ਹੁਣ ਆਪਾਂ ਜਿਹੜਾ ਇਹਨੂੰ ਕੱਟ ਕਰ ਦੇਣਾ ਉੱਪਰ ਰੱਖ ਕੇ ਪੌਂਚਿਆਂ ਦੀ ਲਾਈਨਿੰਗ। ਤੇ ਇਹ ਆਪਾਂ ਅੱਧਾ ਅੱਧਾ ਇੰਚ ਜਿਹੜੀ ਹੈ ਵੱਧ ਲਾਉਣੀ, ਮਤਲਬ ਦੋਨੇ ਸਾਈਡਾਂ ਤੋਂ ਥੋੜਾ ਥੋੜਾ ਵੱਧ ਲਾਵਾਂਗੇ, ਜ਼ਿਆਦਾ ਨਹੀਂ, ਅੱਧਾ ਅੱਧਾ ਇੰਚ ਜੇ ਹੋ ਜੇ ਪੂਰਾ ਦੋਨੇ ਸਾਈਡਾਂ ਤੇ ਦੋ ਦੋ ਪੁਆਇੰਟ ਵਧਾ ਕੇ ਕੱਟਣਾ। ਤੇ ਇਧਰਲੀ ਸਾਈਡ ਤੋਂ ਵੀ ਆਪਾਂ, ਠੀਕ ਹੈ। ਹੁਣ ਆਪਾਂ ਇੱਥੋਂ ਜਿਹੜੀ ਕਾਟ ਪਾਉਣੀ ਇਹਦੀ ਪੌਂਚੇ ਦੀ, ਇਹ ਆਪਾਂ ਪਾਉਣੀ ਇੱਕ ਇੰਚ ਦੀ ਕਾਟ। ਜਿਵੇਂ ਇਹਦੇ ਆਪਣੇ ਆ ਨੰਬਰ ਜੇ ਆ ਰਹੇ ਆ, ਵੈਸੇ ਤਾਂ ਇਹ ਲਹਿ ਜਾਣੇ ਆ, ਪਰ ਫੇਰ ਵੀ ਇਹ ਤੁਸੀਂ ਧਿਆਨ ਰੱਖਣਾ ਹੈ, ਜਿੱਥੇ ਵੀ ਆਪਣੇ ਕੋਈ ਨੰਬਰ ਜਾਂ ਕੋਈ ਕਲਰ ਮਾੜਾ ਮੋਟਾ ਕੁਛ ਲੱਗਾ, ਉਹ ਆਪਾਂ ਉੱਪਰਲੀ ਸਾਈਡ ਰੱਖਣਾ ਜਿੱਧਰ ਆਪਣੀ ਸਲਵਾਰ ਦੇ ਵਲ ਪੈਣੇ ਆ। ਕਈ ਵਾਰ ਕੋਈ ਹੁੰਦੀ ਹੈ ਜੇ ਇੱਦਾਂ, ਤੇ ਉਹਨੂੰ ਆਪਾਂ ਇਸ ਤਰ੍ਹਾਂ ਰੱਖ ਕੇ ਇਹਨੂੰ ਸਟਿਚ ਕਰਨਾ। ਇੱਥੋਂ ਆਪਾਂ ਨੇ ਇੱਕ ਇੰਚ ਦਾ ਨਿਸ਼ਾਨ ਲਾ ਲੈਣਾ ਤੇ ਇਹਦੀ ਕਾਟ ਜਿਹੜੀ ਪੌਂਚੇ ਦੇ ਅੱਧ ਤੱਕ ਬਸ ਇਸ ਤਰ੍ਹਾਂ ਇੱਦਾਂ ਮਿਲਾ ਲੈਣੀ ਹੈ।